Ludhiana Congress ਦੀ ਅਹਿਮ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਰੂਬਰੂ ਹੁੰਦਿਆਂ ਰਵਨੀਤ ਬਿੱਟੂ ਨੇ ਐਲਾਨ ਕੀਤਾ ਹੈ ਕਿ 5 ਮਾਰਚ ਦੁਪਹਿਰ 12 ਵਜੇ ਜਿੰਨੇ ਵੀ ਆਗੂਆਂ ਤੇ ਪਰਚਾ ਹੋਇਆ ਹੈ, ਉਹ ਆਪਣੀਆਂ ਗ੍ਰਿਫਤਾਰੀਆਂ ਦੇਣਗੇ। ਉਹਨਾਂ ਕਿਹਾ ਕਿ ਅਸੀਂ ਗ੍ਰਿਫਤਾਰੀਆਂ ਤੋਂ ਡਰਨ ਵਾਲੇ ਨਹੀਂ ਹਾਂ। ਉਹਨਾਂ ਨੇ ਐਲਾਨ ਕੀਤਾ ਕਿ ਜਿੰਨੇ ਵੀ ਕਾਂਗਰਸੀ ਆਗੂਆਂ ਤੇ ਪਰਚੇ ਹੋਏ ਨੇ, ਉਹ ਸਾਰੇ ਗ੍ਰਿਫਤਾਰੀਆਂ ਦੇਣਗੇ। ਇਸ ਦੌਰਾਨ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਭਾਰਤ ਭੂਸ਼ਣ ਆਸ਼ੂ ਮੀਟਿੰਗ ਦੇ ਵਿੱਚੋਂ ਨਾਰਾਜ਼ ਹੋ ਕੇ ਕਿਉਂ ਚਲੇ ਗਏ, ਤਾਂ ਉਹਨਾਂ ਕਿਹਾ ਕਿ ਡਿਸਪਲਿਨ ਦੇ ਲਈ ਉਹ ਗੁੱਸੇ ਹੋਏ ਸਨ। ਉਹਨਾਂ ਕਿਹਾ ਕਿ ਉਹ ਸੀਨੀਅਰ ਲੀਡਰ ਨੇ, ਉਹਨਾਂ ਦਾ ਗੁੱਸਾ ਹੋਣਾ ਵੀ ਬਣਦਾ ਹੈ, ਕਿਉਂਕਿ ਕਿਸੇ ਵੀ ਮੀਟਿੰਗ ਦੇ ਵਿੱਚ ਡਿਸਪਲਿਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹਨਾਂ ਕਿਹਾ ਕਿ ਕੋਈ ਵੀ ਵੱਡੀ ਗੱਲ ਨਹੀਂ ਹੈ, ਆਮ ਪਰਿਵਾਰ ਦੇ ਵਿੱਚ ਇਹ ਗੱਲ ਹੁੰਦੀ ਰਹਿੰਦੀ ਹੈ। ਅੱਗੇ ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਵਿਧਾਨ ਸਭਾ ਹਲਕੇ ਦੇ ਲੀਡਰਾਂ ਨਾਲ, ਸਾਡੇ ਮੇਨ ਮੋਹਤਬਰ ਵਰਕਰਾਂ ਨਾਲ ਜੋ ਗੱਲ ਹੋਈ ਆ, ਉਹਨਾਂ ਨੇ ਇਹ ਗੱਲ ਕਹੀ ਆ ਬਈ ਬਿਲਕੁਲ ਇਸ ਸਰਕਾਰ ਮੂਹਰੇ ਝੁਕਣਾ ਨਹੀਂ, ਗ੍ਰਿਫਤਾਰੀ ਦੇਣੀ ਆ। ਸਾਰਿਆਂ ਨੇ ਇਹ ਗੱਲ ਕਹੀ ਆ ਬਈ ਜਦੋਂ ਪਰਚਾ ਦਰਜ ਕੀਤਾ ਏ ਤੇ ਫੇਰ ਪਿੱਛੇ ਹਟਣ ਦਾ ਮਤਲਬ ਨਹੀਂ। 5 ਤਰੀਕ ਨੂੰ ਡੀਸੀ ਮੰਗਲਵਾਰ ਦਿਨ, ਮੰਗਲਵਾਰ ਟਿਊਜ਼ਡੇ 5 ਤਰੀਕ ਨੂੰ 12 ਵਜੇ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਏ ਉਹ ਵਰਕਰ ਆਪਣੀ ਗ੍ਰਿਫਤਾਰੀ ਦੇਣ ਜਾਏਗਾ। ਪਹਿਲਾਂ ਅਸੀਂ ਜਿਨ੍ਹਾਂ ਤੇ ਉਹਨਾਂ ਨੇ ਬਾਈ ਨੇਮ ਪਰਚਾ ਦਰਜ ਕੀਤਾ ਏ ਉਹ, ਤੇ ਉਦੋਂ ਬਾਅਦ ਜਿੰਨੇ ਵੀ ਉਹ ਲੋਕ ਚਾਹਣਗੇ, ਜਿੰਨੇ ਦੇ ਵੀ ਉਹਨਾਂ ਦੇ 50 60 ਜਿੰਨੇ ਵੀ ਲੋਕ ਚਾਹੀਦੇ ਆ, ਉਹ ਸਾਰੇ ਸੈਂਕੜੇ ਲੋਕ ਨੇ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਲਈ 5 ਤਰੀਕ ਨੂੰ ਡੀਸੀ ਦਫ਼ਤਰ 12 ਵਜੇ ਮੰਗਲਵਾਰ ਨੂੰ ਪਹੁੰਚਣਗੇ। ਇਹ ਇਸੇ ਤਰੀਕੇ ਨਾਲ ਸੰਘਰਸ਼ ਚੱਲਦੇ ਆ, ਕਦੇ ਸੰਘਰਸ਼ ਦੱਬੇ ਨਹੀਂ ਜਾਂਦੇ। ਤੇ ਇਸ ਕਰ ਲਈ ਇਹ ਕਾਂਗਰਸ ਪਾਰਟੀ ਆ, ਆਜ਼ਾਦੀ ਦੀ ਲੜਾਈ, ਅੱਤਵਾਦ ਦੀ ਲੜਾਈ, ਭਾਈ ਪਰਚਿਆਂ ਨਾਲ ਖੁਸ਼ ਹੁੰਦੇ ਹੋ ਤੁਸੀਂ, ਪਰਚਿਆਂ ਨਾਲ ਖੁਸ਼ ਹੋ ਜਾਓ, ਸਾਨੂੰ ਕੀ ਫਰਕ ਪੈਂਦਾ, ਪਰ ਲੋਕਾਂ ਦੀ ਆਵਾਜ਼ ਹਟਾਉਣੀ ਕਦੇ ਇਹ ਬੰਦ ਨਹੀਂ ਕਰ ਸਕਣਗੇ ਸਾਡੇ ਕਾਂਗਰਸ। ਇਹ ਉਹ ਪਾਰਟੀ ਆ, ਸਭ ਨੇ ਦੱਸਿਆ ਕਾਂਗਰਸ ਪਾਰਟੀ ਦਾ ਇਤਿਹਾਸ। ਬਿਲਕੁਲ ਜਿੱਦਣ ਜੇਲ੍ਹ ਚੋਂ ਛੱਡੋਗੇ ਉਦੋਂ ਬਾਅਦ ਫੇਰ ਜਿੱਥੇ ਤੁਸੀਂ ਚੋਰ ਦੁਆਰੀਆਂ ਕਰਦੇ ਹੋ, ਲੁੱਟਮਾਰ ਕਰਦੇ ਹੋ, ਉਹਨਾਂ ਨੂੰ ਫੇਰ ਉਜਾਗਰ ਕਰਾਂਗੇ। ਇੱਕ ਮਿੰਟ ਲਈ ਵੀ ਸਾਡਾ ਵਰਕਰ ਹੁਣ ਸਾਹ ਨਹੀਂ ਲਊਗਾ। 2 ਸਾਲ ਅਸੀਂ ਦੇਤੇ, ਇਹ ਚੰਗਿਆੜੀ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਤੇ ਇਹ ਲੁੱਟਮਾਰ ਇਹਨਾਂ ਦੀ ਬੰਦ ਕਰਾਂਗੇ।
ਸਰ, ਜੇ ਪਹਿਲਾਂ ਗ੍ਰਿਫਤਾਰ ਕਰ ਲੈਂਦੇ ਆ ਜੀ, ਇਹ ਪਹਿਲਾਂ ਗ੍ਰਿਫਤਾਰੀ ਕੀ ਕਰਨ ਦੀ ਕੋਸ਼ਿਸ਼?
ਉਹ ਜੀ ਉਹਨਾਂ ਦੀ ਜੀ ਉਹ ਜੀ ਸਦਕੇ ਜਦ ਮਰਜ਼ੀ ਗ੍ਰਿਫਤਾਰ ਕਰਨ, ਉਹ ਤਾਂ ਅਸੀਂ ਆਪਣੇ ਆਪਣੇ ਘਰਾਂ 'ਚ ਹੀ ਆ, ਅਸੀਂ ਕਿਹੜਾ ਕਿਤੇ ਬਾਹਰ ਭੱਜੇ ਹੋਏ ਆ, ਹੁਣ ਕਰ ਲੈਣ ਆ ਕੇ ਗ੍ਰਿਫਤਾਰ।
ਕੋਈ ਐਸੀ ਗੱਲ ਨਹੀਂ, ਕਾਂਗਰਸ ਦੀ ਇੱਕ ਪਰਿਵਾਰਕ ਮੀਟਿੰਗ ਹੈ। ਕਾਂਗਰਸ ਪਾਰਟੀ ਦੇ ਵਰਕਰਾਂ ਨੇ ਆਪਣੇ ਮਨ ਦੇ ਜਿੱਥੇ ਵਲਵਲੇ ਸਾਂਝੇ ਕੀਤੇ ਨੇ, ਉੱਥੇ ਜਿਹੜੀ ਆਪ ਸਰਕਾਰ ਦੀਆਂ ਆਪ ਹੁਦਰੀਆਂ ਨੇ, ਜਿਹੜੀਆਂ ਇਹਨਾਂ ਦੀਆਂ ਧੱਕੇਸ਼ਾਹੀਆਂ ਨੇ, ਬੇਇਨਸਾਫੀਆਂ ਨੇ, ਕਿਉਂਕਿ ਸਰਕਾਰ ਦਾ ਸੰਵਿਧਾਨ ਅੰਦਰ ਪਹਿਲਾ ਫਰਜ਼ ਲੋਕਾਂ ਦੇ ਜਾਨ ਅਤੇ ਮਾਲ ਦੀ ਰੱਖਿਆ ਕਰਨਾ ਹੈ। ਨਾ ਅੱਜ ਲੋਕਾਂ ਦੀ ਜਾਨ ਸੁਰੱਖਿਅਤ ਹੈ, ਨਾ ਮਾਲ ਸੁਰੱਖਿਅਤ ਹੈ।
ਅੱਜ ਲੋਕ ਦਿਨ ਦਿਹਾੜੇ ਲੁੱਟੇ ਜਾ ਰਹੇ ਨੇ, ਕੁੱਟੇ ਜਾ ਰਹੇ ਨੇ। ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ, ਉਹਦੇ ਲਈ ਕਾਂਗਰਸ ਪਾਰਟੀ ਹੈ। ਕਾਂਗਰਸ ਪਾਰਟੀ ਇੱਕ ਜ਼ਿੰਮੇਵਾਰ, ਇੱਕ ਬੜਾ ਗੌਰਵਮਈ ਇਤਿਹਾਸ ਹੈ। ਜੇ ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਲਈ ਵੱਡਾ ਰੋਲ ਅਦਾ ਕੀਤਾ, ਕਾਂਗਰਸ ਪਾਰਟੀ ਨੇ ਪੰਜਾਬ ਦੀ ਸ਼ਾਂਤੀ, ਵਿਕਾਸ ਅਤੇ ਖੁਸ਼ਹਾਲੀ ਲਈ ਵੱਡਾ ਰੋਲ ਅਦਾ ਕੀਤਾ। ਕਾਂਗਰਸ ਪਾਰਟੀ ਜਦ 1992 ਚ ਅਕਾਲੀ ਦਲ ਵਾਲੇ ਤਾਂ ਚੋਣਾਂ ਲੜਨ ਤੋਂ ਭੱਜ ਗਏ ਸੀ, ਉਦੋਂ ਜਾਨ ਹਥੇਲੀ ਤੇ ਧਰ ਕੇ, ਸਿਰ ਤੇ ਕਫਨ ਬੰਨ੍ਹ ਕੇ ਜੇ ਚੋਣਾਂ ਲੜੀਆਂ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਨੇ, ਉਦੋਂ ਕਿਸੇ ਨੂੰ ਮੁੱਖ ਮੰਤਰੀ ਜਾਂ ਵਜ਼ੀਰ ਬਣਨ ਦਾ ਚਾਅ ਨਹੀਂ ਸੀ। ਉਦੋਂ ਇਹ ਸੀ ਕਿ ਅੱਜ ਪੰਜਾਬ ਦੇ ਲੋਕਾਂ ਨਾਲ ਕੌਣ ਖੜਦਾ, ਅੱਜ ਪੰਜਾਬ ਦੀ ਸ਼ਾਂਤੀ ਵਿਕਾਸ ਲਈ ਕੌਣ ਲੜਦਾ, ਤੇ ਉਦੋਂ ਕਾਂਗਰਸ ਪਾਰਟੀ ਲੜੀ। ਅੱਜ ਵੀ, ਅੱਜ ਜੋ 2 ਸਾਲ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਨੇ, ਮੈਂ ਸਮਝਦਾ ਸਟੇਜ ਚਲਾਉਣੀ ਸੌਖੀ ਹੈ ਪਰ ਸਟੇਟ ਚਲਾਉਣੀ ਔਖੀ ਹੈ। ਇਹ ਸਟੇਜ ਦੀ ਤਰ੍ਹਾਂ ਸਟੇਟ ਨੂੰ ਚਲਾ ਰਹੇ ਨੇ। ਤੇ ਅੱਜ ਮੈਂ ਸਮਝਦਾ ਕਿ ਇਹ ਜੋ ਕੁਝ ਵੀ ਹੋ ਰਿਹਾ ਪੰਜਾਬ ਦੇ ਅੰਦਰ, ਅਸੀਂ ਸਮੂਹਿਕ ਤੌਰ ਤੇ ਇਕੱਲੇ ਇੱਕ ਦੀ ਨਹੀਂ, ਸਾਰੇ ਕਾਂਗਰਸ ਪਾਰਟੀ ਨੇ ਗ੍ਰਿਫਤਾਰੀਆਂ ਕੀ, ਅਸੀਂ ਉਹ ਲੋਕ ਖੜੇ ਆ ਜਿਨ੍ਹਾਂ ਨੇ AK-47 ਦੀਆਂ ਗੋਲੀਆਂ ਮੇਰੀਆਂ ਦੋਨੋਂ ਲੱਤਾਂ 'ਚ ਲੱਗੀਆਂ।